ਅੱਜ ਮੇਰੇ ਨਾਲ ਸਰ ਜਗਦੇਵ ਸਿੰਘ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਖਰੜ ਹਲਕੇ ਤੋਂ ਉਹ ਕਾਫੀ ਸੀਨੀਅਰ ਪੋਜੀਸ਼ਨ 'ਚ ਰਹੇ ਹੈ। ਵੱਖ-ਵੱਖ ਪੋਜੀਸ਼ਨਾਂ 'ਚ ਇਹਨਾਂ ਨੇ ਕੰਮ ਕੀਤਾ। ਪੂਰੀ ਸਾਰੀ ਜ਼ਿੰਦਗੀ ਇਹਨਾਂ ਨੇ, ਜਿੰਨਾ ਜਦੋਂ ਦੀ ਆਮ ਆਦਮੀ ਸ਼ੁਰੂ ਹੋਈ ਹੈ ਪਾਰਟੀ, ਉਦੋਂ ਦੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਅੱਜ ਆਮ ਆਦਮੀ ਨੂੰ ਤੋਂ ਦੁਖੀ ਹੋ ਕੇ, ਉਹਨਾਂ ਦੀ ਪਾਰਟੀ ਤੋਂ ਦੁਖੀ ਹੋ ਕੇ, ਅੱਜ ਆਪਣੀ ਮਾਂ ਪਾਰਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਬੜੀ ਖੁਸ਼ੀ ਹੈ ਕਿ ਸਾਡਾ ਪਰਿਵਾਰ ਵਧ ਰਿਹਾ।
ਕਿਵੇਂ ਦੀ ਤਿਆਰੀ ਚੱਲ ਰਹੀ ਹੈ ਜੀ?
ਪੂਰੀ ਤਿਆਰੀ ਚੱਲ ਰਹੀ ਹੈ। ਸਾਡਾ ਤਾਂ ਮਾਹੌਲ ਵਧੀਆ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇੱਕ ਪਾਸੇ ਪੰਜਾਬੀ ਹੈ, ਉਹਨਾਂ ਦੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਹੈ ਦਿੱਲੀ ਦੇ ਧਾੜਵੀ ਹੈ, ਜਿਹੜੇ ਇੱਥੇ ਕੱਲਾ ਲੁੱਟਣ ਆਉਂਦੇ ਹੈ, ਇੱਥੇ ਕਬਜ਼ਾ ਕਰਨ ਆਉਂਦੇ ਹੈ, ਆਪਣੇ ਹਮਲੇ ਕਰਨ ਆਉਂਦੇ ਹੈ। ਸੋ ਮੈਂ ਪੰਜਾਬੀਆਂ ਤੇ ਖਾਲਸਾ ਪੰਥ ਨੂੰ ਬੇਨਤੀ ਕਰਦਾ, ਆਪਣੀ ਫੌਜਾਂ ਇਕੱਠੀਆਂ ਕਰ ਲਓ। ਜਿਵੇਂ ਇਹਨਾਂ ਨੇ ਹਰਿਆਣਾ ਦਾ ਬਾਰਡਰ ਸੀਲ ਕੀਤਾ ਸੀ ਦਿੱਲੀ ਵਾਲੀ ਸਰਕਾਰਾਂ ਨੇ, ਕਿ ਆਪਣੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ, ਉਹਨਾਂ ਨੇ ਫ- ਪੁਲਿਸ ਲਾਤੀ, ਉਹਨਾਂ ਨੇ ਸੀਆਰਪੀ ਲਾਤੀ, ਉੱਥੇ ਬੰਬ ਸਿੱਟੇ। ਉਵੇਂ ਆਪਾਂ ਵੀ ਬਾਰਡਰ ਸੀਲ ਕਰ ਲਈਏ, ਪਰ ਆਪਾਂ ਬਾਰਡਰ ਸੀਲ ਕਰੀਏ ਵੋਟਾਂ ਨਾਲ। ਫੈਸਲਾ ਕਰ ਲਓ ਕਿ ਆਪਾਂ ਇੱਕ ਕਿਸੇ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਪਤਾ ਲੱਗ ਜਾਏ ਤੁਸੀਂ ਬੰਬਾਂ ਨਾਲ ਸੀਲ ਕਰਦੇ ਹੋ, ਅਸੀਂ ਵੋਟਾਂ ਨਾਲ ਸੀਲ ਕਰਦੇ ਹਾਂ।
ਮਾਲਵਿੰਦਰ ਕੰਗ ਕਹਿ ਰਹੇ ਸੀ ਕਿ ਕਹਿੰਦਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਆ ਜਾਵੇ ਕਿਸੇ ਪਾਰਟੀ, ਕਹਿੰਦਾ ਅਸੀਂ ਚੋਣ ਲੜਨ ਨੂੰ ਸਿੱਧਾ ਤਿਆਰ।
ਯਾਰ, ਮੈਂ ਉਹਦੇ ਨਾਲ ਬਹਿਸ ਕਰਨ ਦੀ ਲੋੜ ਨਹੀਂ।
ਮੈਂ ਜਵਾਬ ਦੇ ਦੂੰਗਾ ਉਹਦਾ।
ਤਾਂ ਮੰਤਰੀ ਸਾਹਿਬ ਨੇ ਅਨਮੋਲ ਗਗਨ ਮਾਨ ਬਾਰੇ ਇਤਿਹਾਸ ਨੂੰ ਕਿਵੇਂ ਦੇਖਦੇ ਹੋ ਜੀ?
ਰਿਪੀਟਰ ਚਾਹ ਚਾਹ ਇੱਕ ਮਿੰਟ, ਫੋਟੋ ਤਾਂ ਕਰ ਲਓ, ਫੋਟੋ ਕਰ ਲਓ।
ਅਨਮੋਲ ਮਾਨ ਬਾਰੇ,
ਮਲੋਆ ਸਾਹਿਬ,
ਹਾਂਜੀ ਹਾਂਜੀ, ਕਰ ਲਓ।
ਅਨਮੋਲ ਗਗਨ ਮਾਨ ਬਾਰੇ।
ਇਧਰੋਂ ਇਹਨਾਂ ਤੋਂ ਲਓ ਬਾਈ। ਬਾਦਲ ਸਾਹਿਬ ਦੇਣਗੇ ਬਿਆਨ। ਹਾਂਜੀ ਮਲੋਆ ਸਾਹਿਬ, ਤੁਸੀਂ ਅੱਜ ਪਾਰਟੀ ਦੇ ਵਿੱਚ, ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਅਹ ਕੀ ਕਹੋਗੇ ਬਾਦਲ ਸਾਹਿਬ ਪਹੁੰਚੇ ਨੇ?
ਬਸ। ਮੈਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ। ਮੇਰੇ ਭਰਾ ਸਿਮਰਨਜੀਤ ਸਿੰਘ ਚੰਦੂ ਮਾਜਰਾ ਜੀ, ਸਾਡੇ ਸਤਿਕਾਰਯੋਗ ਰਣਜੀਤ ਗਿੱਲ, ਹੋਰ ਅਹੁਦੇਦਾਰ ਪ੍ਰਧਾਨ ਜੀ ਖੜੇ ਇੱਧਰ ਜ਼ਿਲ੍ਹੇ ਤੇ ਸਾਡੇ ਹੋਰ ਜਿੰਨੇ ਵੀ। ਮੈਂ ਦਸ ਸਾਲਾਂ ਤੋਂ ਵੱਖ-ਵੱਖ ਅਹੁਦਿਆਂ ਤੇ ਰਿਹਾ ਆਮ ਆਦਮੀ ਪਾਰਟੀ 'ਚ। ਜਿਹੜੇ ਜਿਹੜੇ ਕੇਜਰੀਵਾਲ ਦੇ ਬਿਆਨ ਸੀ, ਜਿਹੜੇ ਭਗਵੰਤ ਮਾਨ ਦੇ ਬਿਆਨ ਸੀ ਵੀ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਇਕੱਠਾ ਕਰਨਾ, ਬਾਕੀ ਜਗ੍ਹਾ ਇਹਨਾਂ ਨੇ ਕਾਂਗਰਸ ਨਾਲ ਅਲਾਈਅੰਸ ਕਰਕੇ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ ਹੈ ਤੇ ਉਹ ਕੂੜਾ ਇਹ ਕੂੜੇ ਦੇ ਵਿੱਚ ਵੜ ਚੁੱਕੇ ਆ ਔਰ ਇਹਨਾਂ ਦੀ ਹਾਰ ਦੀ ਇਹ ਨਿਸ਼ਾਨੀ ਹੈ ਜੀ। ਆ ਪ੍ਰਧਾਨ ਜੀ ਆ ਕੇ ਮੈਂ ਇਸੇ ਕਰਕੇ ਪਾਰਟੀ ਜੁਆਇਨ ਕਰੀ ਹੈ ਤਾਂ ਕਿ ਖੇਤਰੀ ਪਾਰਟੀ ਨਾਲ ਤੁਹਾਡੇ ਜਰੀਏ ਮੈਂ ਪੰਜਾਬ ਦੀ ਜਨਤਾ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਖੇਤਰੀ ਪਾਰਟੀ ਨੂੰ ਸਟਰੋਂਗ ਕਰੋ ਤਾਂ ਕਿ ਜਿਹੜੇ ਬਾਹਰਲੇ ਸਾਡੇ ਉੱਤੇ ਧਾੜਵੀ ਆਉਂਦੇ ਇਹਨਾਂ ਨੂੰ ਭਜਾਇਆ ਜਾ ਸਕੇ। ਧੰਨਵਾਦ।